Friends, welcome to back my YouTube channel. ਅੱਜ ਅਸੀਂ ਚੱਲੇ ਹਾਂ ਮੇਲੇ ਤੇ ਤੇ ਸਾਡੇ ਨਾਲ ਨੇ ਬਹੁਤ ਸਾਰੇ ਜਾਣੇ ਜੋ ਕਿ ਜਾਣਗੇ, ਤੁਹਾਨੂੰ ਵੀਡੀਓ ਵਿੱਚ ਪਤਾ ਲੱਗੂਗਾ। ਬਣੇ ਰਹੋ ਫੁੱਲ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਤੁਰ ਕੇ ਗਏ ਮੇਲੇ ਤੇ। ਮੇਲਾ ਆਪਣੇ ਬਾਬਾ ਸਿੱਧ ਦਾ ਵਾ ਤੇ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਪੂਰਾ ਬਲੌਗ ਆ। ਤੇ ਆਪਾਂ ਨੂੰ ਜਿਹੜਾ ਸੀਗਾ ਤੁਰ ਕੇ ਜਾਣ ਵਿੱਚ ਆਲਮੋਸਟ ਤੀਹ ਮਿੰਟ ਦਾ ਰਸਤਾ ਸੀਗਾ ਜੋ ਲੱਗ ਗਿਆ ਸੀਗਾ। ਤੀਹ ਮਿੰਟ ਆਪਾਂ ਨੂੰ ਮਤਲਬ ਕਿ ਅੱਧਾ ਘੰਟਾ ਲੱਗ ਗਿਆ ਸੀ ਤੁਰ ਕੇ ਜਾਣ ਵਿੱਚ। ਤੇ ਕਾਫੀ ਸਮਾਂ ਤੁਰਨ ਤੋਂ ਬਾਅਦ ਸਾਡੇ ਪਿੰਡ ਜੋ ਸਭ ਤੋਂ ਪਹਿਲਾਂ ਮੋੜ ਸੀਗਾ ਮੇਲੇ ਵਾਲਾ, ਉੱਥੇ ਸਾਡੇ ਲੰਗਰ ਲਾਇਆ ਹੋਇਆ ਸੀਗਾ। ਫ੍ਰੀ ਸੇਵਾ ਚੱਲ ਰਹੀ ਸੀ ਪੂਰੀ ਪਿੰਡ ਲਈ, ਮਤਲਬ ਆਉਣ ਜਾਣ ਵਾਲੇ ਵਿਅਕਤੀਆਂ ਲਈ, ਤਾਂ ਕਿ ਜੋ ਸਾਰੇ ਜਣੇ ਆਉਂਦੇ ਸੀਗੇ ਉਹਨਾਂ ਨੂੰ ਜਲ ਛਕ ਕੇ, ਖੱਟੀ ਲੱਸੀ ਦਾ ਜਲ ਸੀ ਜੋ ਆਪਣਾ ਚਲਾਇਆ ਗਿਆ ਸੀ ਲੰਗਰ, ਤੇ ਬਹੁਤ ਹੀ ਵਧੀਆ ਸੀ। ਮਤਲਬ ਫੁੱਲ ਇੰਜੋਏ ਲੱਸੀ ਪੀ ਕੇ ਆਪਾਂ ਫਿਰ ਤੋਂ ਅੱਗੇ ਮੇਲੇ ਵੱਲ ਵਧੇ ਆਪਣਾ। ਤੁਰਦੇ ਗਏ, ਤੁਰਦੇ ਗਏ, ਤੁਰਦੇ ਗਏ, ਕਿਉਂਕਿ ਕਾ ਬਾਟ ਕਾਫੀ ਜ਼ਿਆਦਾ ਵਾ ਤੇ ਬਟ ਤੁਰਨ 'ਚ ਜ਼ਿਆਦਾ ਵਧੀਆ ਲੱਗਦੀ ਆ। ਤੇ ਅਗਲੀ ਪਾਰਟ ਦੇਖਣ ਲਈ ਪਾਰਟ ਟੂ ਜ਼ਰੂਰ ਦੇਖਿਓ। Thank you.